ਕਿਸਾਨ ਭਰਾਓ, ਸਤਿ ਸ੍ਰੀ ਅਕਾਲ। ਪਪੂਲਰ ਨੂੰ ਖਾਦ ਪਾਈ ਜਾ ਰਹੀ ਹੈ ਜੀ। ਇੱਕ ਏਕੜ ਨੂੰ ਦੋ ਬੈਗ ਜਿਹੜੇ ਆ, ਉਹ ਐਸਐਸਪੀ ਦੇ ਸਿੰਗਲ ਸੁਪਰ ਫਾਸਫੇਟ, ਇੱਕ ਯੂਰੀਆ ਦਾ ਔਰ ਇੱਕ ਇਹ ਜਿਹੜਾ ਹੈ ਆਈਪੀਐਲ ਦਾ ਪੋਲੀਹੈਲਾਈਟ ਮਲਟੀ ਨਿਊਟ੍ਰੀਐਂਟਸ। ਇਹਨਾਂ ਨੂੰ ਮਿਲਾ ਕੇ ਜਿਹੜਾ ਹੈ ਜੀ ਅਸੀਂ ਇੱਕ ਖੇਤ ਚ ਪਾ ਰਹੇ ਹਾਂ ਔਰ ਇਸ ਤੋਂ ਬਾਅਦ ਬਰਸਾਤ 'ਚ ਇਹ ਜਿਹੜੀ ਖੁਰਾਕ ਹੈ ਦੁਬਾਰਾ ਰਿਪੀਟ ਕਰਾਂਗੇ। ਇਹਨੂੰ ਸਿੱਧਾ ਕਰਨਾ ਜੀ। ਇੱਕ ਏਕੜ 'ਚ ਦੋ ਏਕੜ ਦੋ ਬੈਗ ਜਿਹੜੇ ਹੈ, ਠੀਕ ਨਹੀਂ ਹੋਇਆ ਜੀ। ਦੋ ਬੈਗ ਜਿਹੜੇ ਹੈ ਸਿੰਗਲ ਸੁਪਰ ਫਾਸਫੇਟ, ਇੱਕ ਪੋਲੀਹੈਲਾਈਟ, ਇੱਕ ਯੂਰੀਆ, ਇਹ ਇੱਕ ਏਕੜ 'ਚ ਜਿਹੜਾ ਹੈ ਖਾਦ ਪਾ ਰਹੇ ਹਾਂ ਜੀ। ਔਰ ਇਸ ਤੋਂ ਬਾਅਦ ਇਹ ਜਿਹੜੀ ਰਿਪੀਟ ਕਰਾਂਗੇ ਅਸੀਂ, ਉਹਦੇ 'ਚ ਜਿਹੜਾ ਹੈ ਸਿੰਗਲ ਸੁਪਰ ਫਾਸਫੇਟ ਦੀ ਜਗ੍ਹਾ ਐਨ ਪੀ ਕੇ ਵੀਹ ਵੀਹ ਤੇਰਾਂ, ਐਨ ਪੀ ਕੇ ਵੀਹ ਵੀਹ ਤੇਰਾਂ ਪਾਈ ਜਾਊਗੀ ਜੀ। ਇੱਕ ਬੈਗ ਐਨ ਪੀ ਕੇ ਵੀਹ ਵੀਹ ਤੇਰਾਂ, ਇੱਕ ਬੈਗ ਯੂਰੀਆ ਪੰਜਾਹ ਕਿਲੋ ਔਰ ਇੱਕ ਬੈਗ ਜਿਹੜਾ ਹੈ ਆਈਪੀਐਲ ਦਾ ਪੋਲੀਹੈਲਾਈਟ। ਇਹ ਅਸੀਂ ਬਾਰਿਸ਼ਾਂ 'ਚ ਰਿਪੀਟ ਕਰਾਂਗੇ, ਦੁਬਾਰਾ ਪਾਵਾਂਗੇ। ਧੰਨਵਾਦ ਜੀ।